ਜਿੱਥੇ ਮੈਂ ਕਹਿੰਦਾ ਗੁਰਸਤੰਤਰ ਦੂਰ ਹੈ, ਤੁਹਾਨੂੰ ਪਤਾ ਨਹੀਂ ਲੱਗਣਾ।
ਮਿੰਟ ਕਰਦਾ।
ਔਰ ਮੇਰਾ ਨਾਮ ਜੀ, ਮੈਂ ਨੌਸ਼ਹਿਰੇ ਤੋਂ ਆ ਰਹੀ ਸਾਂ ਕੰਮ ਤੋਂ ਤੇ ਆ ਕੇ ਤੇ ਮੈਂ ਆਟੋ ਲਿਆ ਸੀ ਤੇ ਇੱਥੇ ਖੰਡੇ ਵਾਲੇ ਚੌਂਕ ਉਤਰੀ ਹਾਂ ਤੇ ਅੱਗੋਂ ਮੈਨੂੰ ਮੈਂ ਮੋੜ ਮੁੜੀ ਹਾਂ ਇਹ ਅਠਾਸੀ ਫੁੱਟ ਰੋਡ ਵਾਲਾ, ਤੇ ਬਸ ਮੋੜ ਦੇ ਉੱਤੇ ਹੀ ਮੇਰੀ ਉਹਨਾਂ ਨੇ ਵਾਲੀ ਖੋਹ ਕੇ ਤੇ ਭੱਜ ਗਏ।
ਮਾਈਕ ਤਾਂ ਚੁੱਕੋ।
ਪਿੱਛੋਂ ਮੇਰੇ ਮੁੰਡੇ ਦੋ ਆਏ ਆ, ਦੋ ਮੁੰਡੇ ਆ।
ਕਿੰਨੇ ਮੁੰਡੇ ਸੀ ਜੀ? ਉਹ ਕਿਹਦੇ ਤੇ ਆਏ ਸੀ ਜੀ?
ਮੋਟਰਸਾਈਕਲ ਤੇ ਆਏ ਆ।
ਕਿੰਨੀ ਕੁ ਉਮਰ ਲੱਗਦੀ ਸੀ ਉਹਨਾਂ ਦੀ?
ਉਮਰ ਦੇ ਨਹੀਂ ਜ਼ਿਆਦਾ, ਠੀਕ ਠੀਕ ਉਮਰ ਸੀ।
ਮੂੰਹ ਤੇ ਕੋਈ ਕੱਪੜਾ ਵਗੈਰਾ ਬੰਨਿਆ?
ਹਾਂ, ਚਿੱਟਾ ਪਰਨਾ ਉਹਨੇ ਮੂੰਹ ਤੇ ਵਲੇਟਿਆ ਸੀ।
ਸਰਦਾਰ ਸੀ ਜਾਂ ਮੋਨੇ ਸੀ?
ਮੋਨੇ ਸੀ।
ਠੀਕ ਹੈ, ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਹਾਂਜੀ, ਮੈਂ ਕੀਤੀ ਆ, ਉਸੇ ਵੇਲੇ ਉਹਨਾਂ ਨੇ ਮੇਰੀ ਮਦਦ ਕੀਤੀ ਆ।
ਹਾਂਜੀ ਹਾਂਜੀ ਸਰ,
ਹਾਂਜੀ।
ਸਰ ਕਾਰਵਾਈ ਕਰਨਗੇ ਜੇ।
ਇਹ ਵਗੈਰਾ ਪਤਾ ਲੱਗਾ?
ਨਹੀਂ, ਮੈਨੂੰ ਕੁਛ ਨਹੀਂ, ਮੈਂ ਤੇ ਘਬਰਾ ਗਈ ਹਾਂ ਤੇ ਹਾਂ, ਮੈਂ ਘਬਰਾ ਗਈ, ਮੈਨੂੰ ਨਹੀਂ ਪਤਾ ਲੱਗਾ।
ਠੀਕ। ਵਾਲੀਆਂ ਖੋਹ ਕੇ ਲੈ ਕੇ ਗਏ।
ਨਹੀਂ, ਸਾਨੂੰ ਇੱਕ ਕੰਪਲੇਂਟ ਮਿਲੀ ਹੈ ਜੀ ਕੁਲਵਿੰਦਰ ਕੌਰ ਪਤਨੀ ਗੁਰਮੀਤ ਸਿੰਘ ਵੱਲੋਂ, ਅੱਸੀ ਹੈਗੀ ਜੀ, ਨਿਊ ਨਿਊ ਨਹਿਰੂ ਕਲੋਨੀ ਦੀ। ਉਹ ਕਹਿੰਦੀ ਮੈਂ ਨੌਸ਼ਹਿਰੇ ਤੋਂ ਆ ਰਹੀ ਸੀ ਤੇ ਮਤਲਬ ਕਿ ਰਸਤੇ ਦੇ ਵਿੱਚ ਮਤਲਬ ਕਿ ਸਾਡੇ ਨਾਲ ਮਤਲਬ ਕਿ ਇਹ ਵਾਰਦਾਤ ਹੋਈ ਹੈ। ਲੇਕਿਨ ਇਹਦੇ ਸੰਬੰਧ 'ਚ ਏਐਸਸੀ ਕੁਲਵਿੰਦਰ ਸਿੰਘ ਡਿਊਟੀ ਅਫਸਰ ਜਿਹੜਾ ਵਾ ਮੌਕੇ ਤੇ ਗਿਆ ਆ। ਜਦੋਂ ਆਏਗਾ ਉਹਦੇ ਮੁਤਾਬਕ ਅਸੀਂ ਮਤਲਬ ਕਿ ਜੋ ਬਣਦੀ ਕਾਰਵਾਈ ਕੀਤੀ ਜਾਊਗੀ। ਕੱਲ੍ਹ ਨੂੰ ਸੀਸੀਟੀਵੀ ਫੁਟੇਜ ਮਤਲਬ ਵੇਖੇ ਜਾਣਗੇ ਜੀ। ਔਰ ਅਗਰ ਕੋਈ ਅਜਿਹਾ ਮਾਮਲਾ ਨਾ ਹੋਇਆ ਤਾਂ ਫਿਰ ਉਹਦੇ ਖਿਲਾਫ ਜਿਹੜਾ ਵਾ ਜੋ ਬਣਦਾ ਐਕਸ਼ਨ ਲਿਆ ਜਾਏਗਾ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ।
ਸਰ
ਔਰ ਜੇ ਕੋਈ ਅ, ਵਾਰਦਾਤ ਹੋਣੀ ਨਾ ਪਾਈ ਗਈ ਜਾਂ ਕੋਈ ਹੋਰ ਕਿਤੇ ਡਿੱਗੀ ਹੋਣੀ ਪਾਈ ਵਾਲੀ ਪਾਈ ਗਈ, ਫਿਰ ਉਹਦੇ ਮੁਤਾਬਕ ਜਿਹੜਾ ਐਕਸ਼ਨ ਲਿਆ ਜਾਏਗਾ।
ਸਰ, ਇਹਦੇ ਵੱਲੋਂ ਕਿ ਦੋ ਨੌਜਵਾਨ ਆਏ ਆ ਮੋਟਰਸਾਈਕਲ ਤੇ ਖੋਹ ਕੇ ਲੈ ਗਏ।
ਦੇਖੋ ਜੀ, ਸਾਡੇ ਕੋਲ ਜਿਹੜੀ ਇਹਨੇ ਕੰਪਲੇਂਟ ਕੀਤੀ ਹੈ ਉਹਦੇ ਮੈਂ ਪੜ੍ਹਨੀ ਹੈ ਜੀ, ਉਹ ਮੈਂ ਦੇਖ ਲੈਂਦਾ ਜੀ ਕੀ ਕੰਪਲੇਂਟ ਕਰਕੇ ਗਈ ਹੈ, ਉਹਦੇ ਮੁਤਾਬਕ ਅਸੀਂ ਜਿਹੜੇ ਐਕਸ਼ਨ ਲਵਾਂਗੇ ਜੀ।
ਠੀਕ।